ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਤੁਹਾਨੂੰ simple suit ਦੀ cutting ਕਰਨੀ ਦੱਸ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੈਂਥ ਨਾਪ ਲੈਣੀ ਆ। ਆਪਾਂ ਲੈਂਥ 40 ਇੰਚ ਕਮੀਜ਼ ਤਿਆਰ ਰੱਖਣਾ ਹੈ, ਇਸ ਕਰਕੇ ਆਪਾਂ ਇਸ ਵਿੱਚ 4 ਇੰਚ ਕੱਪੜਾ ਤਰਪਾਈ ਲਈ ਪਲੱਸ ਕਰਿਆ ਹੈ ਤੇ ਹਿੱਪ ਆਪਾਂ ਰੱਖਣੀ ਹੈ 20 ਇੰਚ, ਇੱਧਰ ਆਪਾਂ 3 ਇੰਚ ਕੱਪੜਾ ਵੱਧ ਲਿਆ। ਹੁਣ ਆਪਾਂ ਕੱਪੜੇ ਨੂੰ ਡਬਲ ਫੋਲਡ ਕਰ ਲੈਣਾ ਹੈ। ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਗਾਉਣਾ। ਤੀਰਾ ਆਪਾਂ 13 ਇੰਚ ਤੀਰਾ ਰੱਖਣਾ ਜੀ। ਆਹ ਦੇਖੋ, ਆਪਾਂ 6.5 ਇੰਚ ਤੀਰਾ ਰੱਖ ਲਿਆ। ਹੁਣ ਆਪਾਂ 8 ਇੰਚ ਮੋਢਾ ਰੱਖਣਾ ਜੀ। 8 ਇੰਚ ਮੋਢਾ ਰੱਖ ਕੇ ਉਸ ਨੂੰ 2.5 ਇੰਚ ਤੇ ਕਾਟ ਪਾ ਦੇਣੀ ਹੈ ਜੀ ਬਾਹਰਲੇ ਪਾਸੇ, ਤੇ ਮੂਹਰਲੇ ਪਾਸੇ ਉਦੋਂ 1 ਇੰਚ ਘਟਾ ਕੇ ਕਾਟ ਪਾਉਣੀ ਆ। ਉਸ ਤੋਂ ਬਾਅਦ ਆਪਾਂ ਸਾਈਡ ਸੀਨ ਦਾ ਨਾਪ ਲੈ ਲੈਣਾ। ਨਾਰਮਲ ਸੂਟ ਦੇ 14.5 ਇੰਚ ਆਪਾਂ ਸਾਈਡ ਸੀਨ ਰੱਖਣੀ ਹੈ। ਫਿਰ ਆਪਾਂ ਹਿੱਪ ਦਾ ਨਾਪ ਲੈ ਲੈਣਾ। ਹਿੱਪ ਆਪਾਂ 20 ਇੰਚ, ਹਿੱਪ ਆਪਾਂ 20 ਇੰਚ ਰੱਖਣੀ ਆ। 20 ਦਾ ਅੱਧ 10 ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ। ਹੁਣ ਆਪਾਂ ਛਾਤੀ ਦਾ ਨਿਸ਼ਾਨ ਲਗਾਵਾਂਗੇ। ਛਾਤੀ ਆਪਾਂ 19 ਇੰਚ ਰੱਖਣੀ ਹੈ। 19 ਇੰਚ ਤੇ 18, 9.5 ਤੇ ਆਪਾਂ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਆਪਾਂ ਕਮਰ ਦਾ ਨਾਪ ਲੈ ਲੈਣਾ। ਕਮਰ ਆਪਾਂ 6 ਇੰਚ ਤੋਂ ਨਿਸ਼ਾਨ ਲਗਾ ਕੇ ਕਮਰ ਆਪਾਂ 16.5 ਰੱਖਣੀ ਹੈ, ਇਸ ਲਈ ਆਪਾਂ 18 ਇੰਚ ਦੇ ਨਿਸ਼ਾਨ ਲਗਾਵਾਂਗੇ। ਹਾਫ ਇੰਚ ਆਪਾਂ ਪਲੇਟਾਂ ਦੀ ਜਿਹੜੀ ਸਿਉਣ ਆਉਂਦੀ ਆ ਉਹਦੇ ਵਾਸਤੇ ਵੱਧ ਲਿਆ। ਇਸ ਤੋਂ ਬਾਅਦ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਦਿਆਂਗੇ। ਜਿਹੜਾ ਆਪਾਂ ਛਾਤੀ ਦਾ ਨਾਪ ਨਿਸ਼ਾਨ ਲਗਾਉਣਾ, ਉਸ ਤੋਂ 2 ਇੰਚ ਥੱਲੇ ਆਪਾਂ ਨਿਸ਼ਾਨ ਲਗਾ ਕੇ ਇੱਥੋਂ ਆਪਾਂ ਇਹਨੂੰ ਰਾਊਂਡ ਸ਼ੇਪ ਦੇ ਦੇਣੀ ਆ। ਰਾਊਂਡ ਸ਼ੇਪ ਦੇ ਕੇ ਫਿਰ ਆਪਾਂ ਇਸ ਨੂੰ ਇਹਦੇ ਨਾਲ ਮਿਲਾਉਣਾ ਹੈ। ਹੁਣ ਆਪਾਂ ਇਹਨੂੰ ਹਿੱਪ ਦੇ ਨਿਸ਼ਾਨ ਨਾਲ ਮਿਲਾ ਦਿਆਂਗੇ। ਹੁਣ ਆਪਾਂ ਪਲੇਟਾਂ ਦਾ ਨਿਸ਼ਾਨ ਲਗਾਵਾਂਗੇ। ਪਲੇਟ ਆਪਾਂ 11 ਇੰਚ ਤਿਆਰ ਰੱਖਣੀ ਆ, ਇਸ ਕਰਕੇ ਆਪਾਂ ਸਲਾਈਆਂ ਦਾ ਵਿੱਚ ਮਾਰਜਨ ਲੈ ਕੇ 12 ਇੰਚ ਤੇ ਆਪਾਂ ਪਲੇਟ ਸ਼ੁਰੂ ਕਰਨੀ ਆ। 3.5 ਇੰਚ ਆਪਾਂ ਇਹਨਾਂ ਦੀ ਚੌੜਾਈ ਰੱਖਣੀ ਆ। ਹੁਣ ਆਪਾਂ 7 ਇੰਚ ਆਪਾਂ ਪਲੇਟ ਦੀ ਲੰਬਾਈ ਰੱਖਦੀ। ਮੋਢੇ ਵਾਲੀ ਪਲੇਟ ਤੇ ਆਹ ਵਾਲੀ ਪਲੇਟ ਦਾ ਆਪਾਂ 2 ਇੰਚ ਤੇ ਫਰਕ ਰੱਖਣਾ ਹੈ। ਇਹ ਤਿੰਨਾਂ ਪਲੇਟਾਂ ਦਾ 2-2 ਇੰਚ ਦਾ ਫਰਕ ਰੱਖਣਾ ਹੈ। ਹੁਣ ਆਪਾਂ ਇਹਨਾਂ ਨੂੰ ਮਿਲਾ ਦਿਆਂਗੇ। ਹੁਣ ਆਪਾਂ ਪਲੋਈਆਂ ਦੇ ਨਿਸ਼ਾਨ ਦੂਜੇ ਪਾਸੇ ਕਰਨ ਲਈ ਪੈਨ ਦੀ ਮਦਦ ਨਾਲ ਨਿਸ਼ਾਨ ਲਗਾਵਾਂਗੇ।
ਚੱਲ ਮੈਂ ਕਿਹਾ। ਹੁਣ ਆਪਾਂ ਪਲੋਈਆਂ ਦੇ ਨਿਸ਼ਾਨ ਦੂਜੇ ਪਾਸੇ ਕਰਨ ਲਈ ਪੈਨ ਦੀ ਮਦਦ ਨਾਲ ਨਿਸ਼ਾਨ ਲਗਾਵਾਂਗੇ। ਚੱਲ ਮੈਂ ਹੁਣ ਆਪਾਂ ਬਾਂਹ ਦੀ ਕਟਿੰਗ ਕਰਨ ਲੱਗੇ ਹਾਂ। ਬਾਂਹ ਆਪਾਂ 16 ਇੰਚ ਤਿਆਰ ਰੱਖਣੀ ਆ, 5 ਇੰਚ ਬਾਂਹ ਦੀ ਮੂਹਰੀ ਰੱਖਣੀ ਆ। ਆਪਾਂ 20 ਇੰਚ ਕੱਪੜਾ ਕੱਟ ਲਿਆ, 19 ਇੰਚ ਆਪਾਂ ਇਹਦੀ ਲੈਂਥ ਲੈ ਲਈ। ਇਹਨੂੰ ਡਬਲ ਫੋਲਡ ਕਰ ਲੈਣਾ। ਬਾਂਹ ਦੀ ਆਪਾਂ ਮੂਹਰੀ 5 ਇੰਚ ਰੱਖਣੀ ਆ, ਇਸ ਲਈ ਆਪਾਂ ਇਹਨੂੰ ਕੱਪੜਾ ਡਬਲ ਫੋਲਡ ਹੈ, 6.5 ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਧਰੋਂ ਆਪਾਂ 3 ਇੰਚ ਤੋਂ ਨਿਸ਼ਾਨ ਲਗਾ ਲੈਣਾ ਹੈ। ਜਿੰਨੀ ਆਪਾਂ ਬਾਂਹ ਦੀ ਮੂਹਰੀ ਰੱਖਣੀ ਆ, ਉਸ ਵਿੱਚ ਆਪਾਂ 1.5 ਇੰਚ ਕੱਪੜਾ ਹੋਰ ਐਡ ਕਰਿਆ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਦਿਆਂਗੇ। ਇੱਥੋਂ ਆਪਾਂ ਥੋੜੀ ਜਿਹੀ ਰਾਉਂਡ ਸ਼ੇਪ ਦੇ ਕੇ ਇਹਦੀ ਕਟਿੰਗ ਕਰ ਦਿਆਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਜੇ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।